ਹੜ੍ਹ ਪੀੜਤਾਂ ਨੂੰ, ਜਿਹੜੇ ਕਿ ਸ- ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਲਾਕੇ ਦੇ ਜਿੱਥੇ ਸਾਰਾ ਨੁਕਸਾਨ ਹੋਇਆ ਹੈ, ਵੀ ਬਾਰਡਰ ਏਰੀਏ ਤੇ।
ਓਬਰਾਏ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ, ਜਿਵੇਂ ਪਿਛਲੇ ਸਮੇਂ 'ਚ ਆਪਾਂ ਕਹਿ ਕਹਿੰਦੇ ਆ ਕਿ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੀ ਸੇਵਾ ਵਾਸਤੇ ਜਿਹੜੇ ਕਾਰਜ ਆਰੰਭੇ ਗਏ ਸੀ, ਉਹਦੇ ਵਿੱਚ ਇੱਕ ਵੱਡੀ ਮੁਸ਼ਕਲ ਆ ਰਹੀ ਸੀ ਕਿ ਜਿਨ੍ਹਾਂ ਪਰਿਵਾਰਾਂ ਨੇ ਆਪਣੀਆਂ ਬੱਚੀਆਂ ਦੇ ਕਾਰਜ ਕੋਈ ਦਿਨ ਮਿੱਥਲੇ ਨੇ ਕਿ ਵਿਆਹ ਕਰਨੇ ਨੇ, ਉਹਦੇ ਵਿੱਚ ਦਿੱਕਤ ਆ ਰਹੀ ਸੀ ਕਿ ਉਹ ਸਾਰਾ ਕੁਝ ਉੱਜੜ ਗਿਆ ਸੀਗਾ, ਲੁੱਟ-ਪੁੱਟ ਹੋ ਗਈ ਸੀ, ਕਹਿ ਲਓ ਕਿ ਹੜ੍ਹ ਦੇ ਪਾਣੀ ਨੇ ਇੰਨੀ ਬਰਬਾਦੀ ਕਰਤੀ।
ਤਾਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹਨਾਂ ਨੇ ਆਣ ਕੇ ਸਾਡੇ ਹੜ੍ਹ ਪੀੜਤਾਂ ਦੇ ਪਰਿਵਾਰਾਂ ਲਈ ਜੋ ਲੜਕੀਆਂ ਦੇ ਵਿਆਹ ਮਿੱਥੇ ਸਨ, ਉਹਨਾਂ ਦੇ ਵਿੱਚ ਮਦਦ ਕਰਨ ਲਈ ਭੇਜਿਆ ਏ। ਸਤਿਗੁਰੂ ਜੀ ਇਹਨਾਂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਜਿਹਨਾਂ ਦੇ ਘਰ ਰੁੜ ਗਏ ਹਨ ਜਾਂ ਹੋਰ ਨੁਕਸਾਨ ਹੋਏ ਹਨ, ਉਹਨਾਂ ਨੇ ਬੇਟੀਆਂ ਦਾ ਵਿਆਹ ਰੱਖਿਆ ਹੋਇਆ ਸੀ, ਉਹ ਸਾਰਾ ਸਮਾਨ ਬਿਲਕੁਲ ਖਤਮ ਹੋ ਗਿਆ ਹੈ। ਵੀ ਉਹਨਾਂ ਦੀ ਸੇਵਾ ਲਈ ਸਾਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਸੇਵਾ ਕਰਨੀ ਮੰਗਦੇ ਆ।
ਧਾਮੀ ਸਾਹਿਬ ਨੇ ਉਚੇਚੇ ਤੌਰ ਤੇ ਆਏ ਨੇ, ਇੱਕ ਲੱਖ ਰੁਪਈਆ ਹਰੇਕ ਬੱਚੀ ਦੇ ਪਰਿਵਾਰ ਨੂੰ ਦਿੱਤਾ, ਮਾਇਕ ਮਦਦ ਦਿੱਤੀ ਆ ਕਿ ਉਹਨਾਂ ਨੂੰ ਸਹੀ ਢੰਗ ਨਾਲ ਜਿਹੜਾ ਨੇਪਰੇ ਚੜ੍ਹ ਜਾਣ ਕਾਰਜ ਸਾਰੇ।
ਅੱਗੇ ਵੀ ਇਹਨਾਂ ਹੜ੍ਹ ਪੀੜਤਾਂ ਦੇ ਵਾਸਤੇ ਬੜੀ ਮਦਦ ਕੀਤੀ ਹੈ, ਕਿਉਂਕਿ ਇਹਨਾਂ ਡੀਜ਼ਲ ਵਗੈਰਾ, ਖਾਦ ਵਗੈਰਾ, ਕਈ ਚੀਜ਼ਾਂ ਸਾਡੇ ਵਾਸਤੇ ਭੇਜੀਆਂ ਸੀ, ਜਿਹੜੀਆਂ ਸਹੀ ਟਿਕਾਣੇ ਪੁੱਜੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਬਹੁਤ ਭਾਗਾਂ ਵਾਲੇ ਹਾਂ। ਸਾਨੂੰ ਡਾਕਟਰ ਐਸ ਪੀ ਓਬਰਾਏ, ਜੋ ਸਰਬੱਤ ਦਾ ਭਲਾ ਦੇ ਚੇਅਰਮੈਨ ਹਨ, ਸੀਈਓ ਹਨ, ਉਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ ਕਿ ਹੜ੍ਹ ਪੀੜਤਾਂ ਨੂੰ, ਜਿਹੜੇ ਕਿ ਸ- ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਲਾਕੇ ਦੇ ਜਿੱਥੇ ਸਾਰਾ ਨੁਕਸਾਨ ਹੋਇਆ ਹੈ, ਵੀ ਬਾਰਡਰ ਏਰੀਏ ਤੇ, ਅੱਜ ਅਸੀਂ ਚਮਿਆਰੀ ਪਿੰਡ ਦੇ ਵਿੱਚ ਆਏ ਹਾਂ। ਉਹਨਾਂ ਨੇ ਕਿਹਾ ਕਿ ਇੱਥੇ ਜਾ ਕੇ ਤੁਸੀਂ ਉਹਨਾਂ ਦੇ ਬਾ- ਕਈ ਬੱਚਿਆਂ ਜਿਹਨਾਂ ਦੇ ਘਰ ਰੁੜ ਗਏ ਹਨ ਜਾਂ ਹੋਰ ਨੁਕਸਾਨ ਹੋਏ ਹਨ, ਉਹਨਾਂ ਨੇ ਬੇਟੀਆਂ ਦਾ ਵਿਆਹ ਰੱਖਿਆ ਹੋਇਆ ਸੀ, ਉਹ ਸਾਰਾ ਸਮਾਨ ਬਿਲਕੁਲ ਖਤਮ ਹੋ ਗਿਆ ਹੈ। ਵੀ ਉਹਨਾਂ ਦੀ ਸੇਵਾ ਲਈ ਸਾਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਸੇਵਾ ਕਰਨੀ ਮੰਗਦੇ ਆ ਤੇ ਉੱਥੇ ਜਾਓ। ਤੇ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਹਾਂ ਜੋ ਇਸ ਇਲਾਕੇ ਦੇ ਸਰਬੱਤ ਦੇ ਭਲੇ ਦੇ ਜੋ ਮੈਂਬਰ ਹਨ, ਉਹਨਾਂ ਨੇ ਸਾਨੂੰ ਬਿਲਕੁਲ ਸਹੀ ਪਰਿਵਾਰ ਚੂਜ਼ ਕਰਕੇ ਦਿੱਤੇ ਹਨ। ਉਹਨਾਂ ਨੂੰ ਅਸੀਂ ਜਿੰਨੀ ਵੀ ਕੋਸ਼ਿਸ਼ ਕੀਤੀ ਹੈ, ਇੱਕ ਲੱਖ ਰੁਪਈਆ ਅਸੀਂ ਇੱਕ ਬੇਟੀ ਨੂੰ ਤੇ ਪੰਜ ਲੱਖ ਰੁਪਈਆ ਟੋਟਲ ਅਸੀਂ ਤੇ ਉਹਨਾਂ ਦੀ ਸੇਵਾ ਕੀਤੀ ਹੈ। ਅ, ਸਰਬੱਤ ਦੇ ਭਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇੱਦਾਂ ਦਾ ਕੋਈ ਵੀ ਕਿ ਕੋਈ ਨੁਕਸਾਨ ਹੁੰਦਾ ਹੈ, ਰੱਬ ਕਿਸੇ ਨੂੰ ਪਾਵੇ ਨਾ, ਪਰ ਜੇ ਪਾਵੇ ਤਾਂ ਫਿਰ ਰੱਬ ਸਾਰਿਆਂ ਨੂੰ ਇੱਕ ਸਮਤਾ ਦੇਵੇ ਕਿ ਆਪਾਂ ਉਹਨਾਂ ਦੀ ਰਲ ਮਿਲ ਕੇ ਸੇਵਾ ਕਰੀਏ, ਉਸ ਦੇ ਦੁੱਖ ਦੀ ਘੜੀ 'ਚ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ, ਜਿਹੜਾ ਕਿ ਅਸੀਂ ਡਾਕਟਰ ਐਸ ਪੀ ਓਬਰਾਏ ਤੋਂ ਸਿੱਖਿਆ ਹੈ। ਉਹਨਾਂ ਨੇ ਸਾਨੂੰ ਪੰਦਰਾਂ ਸਾਲ ਤੋਂ ਸਿੱਖਿਆ ਦਿੱਤੀ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇੱਥੇ ਦੇ ਲੋਕਲ ਮੈਂਬਰਾਂ ਦਾ, ਲੋਕਲ ਚਮਿਆਰੀ ਦੇ ਸਰਪੰਚ ਸਾਹਿਬ, ਸਾਰੀ ਪੰਚਾਇਤ ਦਾ, ਹੋਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਇੱਜ਼ਤ ਮਾਣ ਵੀ ਦਿੱਤਾ ਹੈ ਤੇ ਬਹੁਤ ਵੱਧ ਚੜ੍ਹ ਕੇ ਅੱਜ ਜਿਹੜੇ ਬੱਚੇ ਇਕੱਠੇ ਕੀਤੇ ਹਨ, ਬਿਲਕੁਲ ਜ਼ਰੂਰਤਮੰਦ ਬੱਚਿਆਂ ਨੂੰ ਉਹਨਾਂ ਨੇ ਇਹ ਸੇਵਾ ਉਹਨਾਂ ਨੂੰ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.
ਅੱਜ ਇੱਥੇ ਚਮਿਆਰੀ ਪਿੰਡ ਵਿਖੇ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਸਾਡੇ ਕੈਲੀਫੋਰਨੀਆ ਚੈਪਟਰ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਉਹ ਇੱਥੇ ਮੌਜੂਦ ਨੇ। ਉਹ ਆਏ ਨੇ ਉਚੇਚੇ ਤੌਰ ਤੇ ਹੁਸ਼ਿਆਰਪੁਰ ਤੋਂ। ਜਿਹੜਾ ਓਬਰਾਏ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਜਿਵੇਂ ਪਿਛਲੇ ਸਮੇਂ 'ਚ ਆਪਾਂ ਕਹਿ ਕਹਿੰਦੇ ਆ ਕਿ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੀ ਸੇਵਾ ਵਾਸਤੇ ਜਿਹੜੇ ਕਾਰਜ ਆਰੰਭੇ ਗਏ ਸੀ, ਉਹਦੇ ਵਿੱਚ ਇੱਕ ਵੱਡੀ ਮੁਸ਼ਕਲ ਆ ਰਹੀ ਸੀ ਕਿ ਜਿਨ੍ਹਾਂ ਪਰਿਵਾਰਾਂ ਨੇ ਆਪਣੀਆਂ ਬੱਚੀਆਂ ਦੇ ਕਾਰਜ ਕੋਈ ਦਿਨ ਮਿੱਥਲੇ ਨੇ ਕਿ ਵਿਆਹ ਕਰਨੇ ਨੇ, ਉਹਦੇ ਵਿੱਚ ਦਿੱਕਤ ਆ ਰਹੀ ਸੀ ਕਿ ਉਹ ਸਾਰਾ ਕੁਝ ਉੱਜੜ ਗਿਆ ਸੀਗਾ, ਲੁੱਟ-ਪੁੱਟ ਹੋ ਗਈ ਸੀ, ਕਹਿ ਲਓ ਕਿ ਹੜ੍ਹ ਦੇ ਪਾਣੀ ਨੇ ਇੰਨੀ ਬਰਬਾਦੀ ਕਰਤੀ ਤੇ ਆਪਣੇ ਪੈਰਾਂ ਸਿਰ ਹੋਣ ਤੇ ਹੀ ਸਾਰਾ ਜ਼ੋਰ ਲੱਗ ਰਿਹਾ ਸੀਗਾ ਤੇ ਇਸ ਇਹ ਡਿਲੇ ਨਾ ਹੋ ਜਾਵੇ ਕੰਮ, ਇਹਦੇ 'ਚ ਰੁਕਾਵਟ ਨਾ ਪਵੇ ਇਹਨਾਂ ਕਾਰਜਾਂ ਦੇ ਵਿੱਚ। ਇਸ ਕੰਮ ਵਾਸਤੇ ਇਹਨਾਂ ਨੇ ਧਾਮੀ ਸਾਹਿਬ ਨੇ ਉਚੇਚੇ ਤੌਰ ਤੇ ਆਏ ਨੇ, ਇੱਕ ਲੱਖ ਰੁਪਈਆ ਹਰੇਕ ਬੱਚੀ ਦੇ ਪਰਿਵਾਰ ਨੂੰ ਦਿੱਤਾ, ਮਾਇਕ ਮਦਦ ਦਿੱਤੀ ਆ ਕਿ ਉਹਨਾਂ ਨੂੰ ਸਹੀ ਢੰਗ ਨਾਲ ਜਿਹੜਾ ਨੇਪਰੇ ਚੜ੍ਹ ਜਾਣ ਕਾਰਜ ਸਾਰੇ। ਇਹ ਉਚੇਚੇ ਤੌਰ ਤੇ ਆਏ ਨੇ, ਉਹ ਪੰਜ ਬੱਚੀਆਂ ਦੇ ਪਰਿਵਾਰਾਂ ਨੂੰ ਪੰਜ ਲੱਖ ਰੁਪਈਆ ਅੱਜ ਇਹਨਾਂ ਨੇ ਵੰਡਿਆ। ਅਸੀਂ ਬਹੁਤ ਧੰਨਵਾਦੀ ਹਾਂ ਇਲਾਕੇ ਵੱਲੋਂ, ਇਹਨਾਂ ਦੇ ਟਰੱਸਟ ਵੱਲੋਂ ਵੀ। ਤੇ ਨਾਲ ਹੀ ਸਾਡੇ ਇੱਥੇ ਸਾਥੀ ਹਰਸਿਮਰਨ ਸਿੰਘ ਜੀ ਆਏ ਨੇ, ਜਿਨ੍ਹਾਂ ਦੇ ਪਰਿਵਾਰ ਵੱਡੀਆਂ ਸਰਕਾਰੀ ਅਹੁਦਿਆਂ ਦੇ ਉੱਤੇ ਬਿਰਾਜਮਾਨ ਨੇ, ਸੇਵਾ ਕਰ ਰਹੇ ਨੇ। ਉਹਨਾਂ ਵੱਲੋਂ ਆਪਣੇ ਦਸਵੰਧ ਕੱਢ ਕੇ ਜਿਹੜਾ ਭੇਜਿਆ ਗਿਆ ਸੀਗਾ, ਉਹ ਹਰਸਿਮਰਨ ਸਿੰਘ ਹੋਰੀ ਆਏ ਨੇ, ਉਹਨਾਂ ਨੇ ਇਹਨਾਂ ਬੱਚੀਆਂ ਦੇ ਪਰਿਵਾਰਾਂ ਨੂੰ ਦਸ ਦਸ ਹਜ਼ਾਰ ਰੁਪਇਆ ਵੱਖਰੇ ਤੌਰ ਤੇ ਜਿਹੜਾ ਭੇਟ ਕੀਤਾ ਇੱਥੇ ਅੱਜ, ਤੇ ਇਹਨਾਂ ਬੱਚੀਆਂ ਨੂੰ ਆਸ਼ੀਰਵਾਦ ਦਿੱਤਾ ਵਾ। ਧਾਮੀ ਸਾਹਿਬ ਆਏ ਨੇ, ਉਹਨਾਂ ਦੇ ਨਾਲ ਸ੍ਰੀ ਬਲਦੇਵ ਠਾਕਰ ਜੀ ਆਏ ਨੇ, ਸਾਡੇ ਇੱਥੋਂ ਬਹੁਤ ਸਤਿਕਾਰਯੋਗ ਮਾਸਟਰ ਅਮਰੀਕ ਸਿੰਘ ਜੀ ਮੌਜੂਦ ਨੇ, ਸਰਪੰਚ ਸਾਹਿਬ ਮੌਜੂਦ ਨੇ, ਹੋਰ ਸ਼ਖਸੀਅਤਾਂ ਇੱਥੋਂ ਇਲਾਕੇ ਦੀਆਂ ਮੌਜੂਦ ਨੇ। ਸੋ ਅੱਜ ਇਸ ਗੁਰਦੁਆਰੇ ਦੇ ਵਿੱਚ ਇਸ ਕਾਰਜ ਵਾਸਤੇ ਅਸੀਂ ਇਕੱਤਰ ਹੋਏ ਹਾਂ। ਸੋ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੀ ਨਵੀਂ ਜ਼ਿੰਦਗੀ ਵਾਸਤੇ ਸਾਰਿਆਂ ਵੱਲੋਂ ਇਹਨਾਂ ਨੂੰ ਆਸ਼ੀਰਵਾਦ ਦਾ ਸ਼ੁਭ ਇੱਛਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਸਾਡੀ ਮਦਦ ਵਾਸਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੇ ਉਹਨਾਂ ਦੀ ਟੀਮ ਨੇ ਤੇ ਡਾਕਟਰ ਓਬਰਾਏ ਜੀ, ਜਿਨ੍ਹਾਂ ਨੇ ਇਹਨਾਂ ਨੂੰ ਸੇਵਾ ਬਖਸ਼ੀ ਆ, ਇਹਨਾਂ ਨੇ ਆਣ ਕੇ ਸਾਡੇ ਹੜ੍ਹ ਪੀੜਤਾਂ ਦੇ ਪਰਿਵਾਰਾਂ ਲਈ ਜੋ ਲੜਕੀਆਂ ਦੇ ਵਿਆਹ ਮਿੱਥੇ ਸਨ, ਉਹਨਾਂ ਦੇ ਵਿੱਚ ਮਦਦ ਕਰਨ ਲਈ ਭੇਜਿਆ ਏ। ਸਤਿਗੁਰੂ ਜੀ ਇਹਨਾਂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅੱਗੇ ਵੀ ਇਹਨਾਂ ਹੜ੍ਹ ਪੀੜਤਾਂ ਦੇ ਵਾਸਤੇ ਬੜੀ ਮਦਦ ਕੀਤੀ ਹੈ, ਕਿਉਂਕਿ ਇਹਨਾਂ ਡੀਜ਼ਲ ਵਗੈਰਾ, ਖਾਦ ਵਗੈਰਾ, ਕਈ ਚੀਜ਼ਾਂ ਸਾਡੇ ਵਾਸਤੇ ਭੇਜੀਆਂ ਸੀ, ਜਿਹੜੀਆਂ ਸਹੀ ਟਿਕਾਣੇ ਪੁੱਜੀਆਂ ਨੇ। ਉਹ ਪੁੱਜੀਆਂ ਕਿੰਨਾ ਕਰਕੇ? ਜੋ ਸਰਦਾਰ ਮਨਪ੍ਰੀਤ ਸਿੰਘ ਜੀ ਚਮਿਆਰੀ ਤੋਂ ਪੱਤਰਕਾਰ ਵੀ ਨੇ ਤੇ ਸਟੂਡੈਂਟ, ਉਹ ਦੂਜੇ ਬੱਚਿਆਂ ਨੂੰ ਪੜ੍ਹਾਉਂਦੇ ਵੀ ਨੇ, ਮਾਸਟਰ ਨੇ। ਇਸ ਕਰਕੇ ਇਹਨਾਂ ਕਰਕੇ ਸਹੀ ਤਰੀਕੇ ਨਾਲ ਉਹਦੀ ਵੰਡ ਕੀਤੀ ਗਈ। ਆਇਆ ਬਹੁਤ ਕੁਛ ਸੀ, ਪਰ ਗਲਤ ਹੱਥਾਂ ਦੇ ਵਿੱਚ ਜਾਣ ਕਰਕੇ ਉਹਦੀ ਵਰਤੋਂ ਨਹੀਂ ਹੋ ਸਕੀ ਸਹੀ। ਇਹ ਜੋ ਹੁਣ ਕਾਰਜ ਕੀਤੇ ਸਨ, ਇਹ ਔਖੇ ਬੜੇ ਸਨ ਤੇ ਸਰਦਾਰ ਇਹਨਾਂ ਮਨਪ੍ਰੀਤ ਸਿੰਘ ਨੇ ਆਖਿਆ ਕੋਈ ਨਹੀਂ, ਸਤਿਗੁਰੂ ਆਪੇ ਕਾਜ ਸਵਾਰੂਗਾ। ਇਹਨਾਂ ਨੇ ਸਾਡੀ ਆਵਾਜ਼ ਇਹਨਾਂ ਤੱਕ ਪਹੁੰਚਾਈ।
ਇਹਨਾਂ ਨੇ ਆਣ ਕੇ ਸਾਡੀ ਜੋ ਮਦਦ ਕੀਤੀ ਆ, ਲੱਖ ਲੱਖ ਰੁਪਈਆ ਇਸ ਵਕਤ ਸਾਨੂੰ ਮਦਦ ਦਿੱਤੀ ਆ। ਹੋਰ ਵੀਰ ਭਰਾ ਏ, ਉਹਨਾਂ ਨੇ ਦਸ ਦਸ ਹਜ਼ਾਰ ਦੀ ਸਾਨੂੰ ਮਦਦ ਦਿੱਤੀ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿਗੁਰੂ ਜੀ ਇਹਨਾਂ ਦੀ ਚੜ੍ਹਦੀ ਬਖਸ਼ਿਸ਼ ਕਰਨ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਬਲ ਤੇ ਬੁੱਧੀ ਬਖਸ਼ਣ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾ ਕਰਨੀ, ਚੜ੍ਹਦੀਆਂ ਕਲਾ ਬਖਸ਼ ਕਰਨੀ। ਸੋਈ ਪਿਆਰੇ ਮਿਲ ਜਾਣਾ ਮੈਂ ਆਵੇ ਨਾਮ ਚਿੱਤਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।